ਤਾਂ ਦੋਸਤੀ ਦੇ ਵਿੱਚ ਜਿਗਰੀ ਯਾਰਾਂ ਨੇ ਹੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਜੀ ਹਾਂ, ਆਪਣੇ ਹੀ ਦੋਸਤ ਦੇ ਨਾਲ ਇੰਨੀ ਮਾੜੀ ਘਟਨਾ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਦੋਸਤ ਨੇ ਬੀਅਰ ਪਿਆਉਣ ਤੋਂ ਮਨਾ ਕੀਤਾ ਤਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ludhiana ਰੇਲਵੇ ਸਟੇਸ਼ਨ ਦੇ ਸਾਹਮਣੇ ਅ, ਮਾਪਿਆਂ ਦੇ ਇਕਲੌਤੇ ਪੁੱਤ ਦਾ ਕਤਲ ਕਰ ਦਿੱਤਾ ਹੈ, ਜਿਸ ਦੀ ਉਮਰ ਉੱਨੀ ਸਾਲ ਹੈ। ਉਹਦੇ ਦੋਸਤਾਂ ਨੇ ਅ, ਉਹ- ਉਹਦੇ ਕੋਲ ਬੀਅਰ ਮੰਗੀ, ਪਰ ਬੀਅਰ ਉਸਨੇ ਨਹੀਂ ਪਿਲਾਈ, ਮਨਾ ਕਰ ਦਿੱਤਾ ਪਿਉਣ ਤੋਂ। ਤਾਂ ਤਿੰਨ ਦੋਸਤਾਂ ਨੇ ਮਿਲ ਕੇ ਅ, ਤਿੰਨ ਦੋਸ਼ੀ ਦੱਸਿਆ ਜਾ ਰਿਹਾ ਕਿ ਗ੍ਰਿਫਤਾਰ ਹੋ ਚੁੱਕੇ ਹੈ ਤੇ ਦੋ ਦੀ ਤਲਾਸ਼ੀ ਲਈ ਛਾਪੇਮਾਰੀ ਜਾਰੀ ਹੈ। ਤਾਂ ਪੰਜ ਜਣਿਆਂ ਨੇ ਮਿਲ ਕੇ ਕਤਲ ਕਰ ਦਿੱਤਾ ਹੈ ਤੇਜ਼ ਧਾਰ ਹਥਿਆਰਾਂ ਦੇ ਨਾਲ। ਰੇਲਵੇ ਸਟੇਸ਼ਨ ludhiana ਦੇ ਰੇਲਵੇ ਸਟੇਸ਼ਨ ਦੇ ਬਾਹਰ ਬਣੇ ਅ, ਸਾਹਮਣੇ ਸ਼ਰਾਬ ਦੇ ਠੇਕੇ ਤੇ ਅ, ਦੱਸਿਆ ਜਾ ਰਿਹਾ ਕਿ ਉਨ- ਉੱਨੀ ਸਾਲਾ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਹੋਇਆ। ਪੰਜਾਬ ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੇ ਦੋਸਤਾਂ ਨੇ ਬੇਸਬਾਲ ਸਿਰ ਦੇ ਵਿੱਚ ਮਾਰ ਕੇ ਤੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ, ਜਿਸ ਸੰਬੰਧੀ ਏਸੀਪੀ ਨੇ ਜਾਣਕਾਰੀ ਦਿੱਤੀ ਹੈ ਕਿ ਕਤਲ ਕਰਨ ਵਾਲੇ ਮ੍ਰਿਤਕ ਦੇ ਦੋਸਤ ਹੀ ਸੀਗੇ। ਉਹਨਾਂ ਨੇ ਮ੍ਰਿਤਕ ਨੂੰ ਬੀਅਰ ਪਿਲਾਉਣ ਲਈ ਕਿਹਾ, ਪਰ ਮ੍ਰਿਤਕ ਨੇ ਉਹਨਾਂ ਨੂੰ ਬੀਅਰ ਪਿਆਉਣ ਤੋਂ ਮਨਾ ਕਰ ਦਿੱਤਾ, ਜਿਸ ਕਾਰਨ ਉਹ ਆਪਸ ਦੇ ਵਿੱਚ ਹੀ ਭਿੜ ਗਏ ਤੇ ਨੌਜਵਾਨ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ ਔਰ ਦੋਸ਼ੀ ਕਮਲਦੀਪ ਨੇ ਸਿਰ ਦੇ ਵਿੱਚ ਬੇਸਬਾਲ ਮਾਰ ਦਿੱਤਾ, ਜਿਸ ਦੌਰਾਨ ਮਾਪਿਆਂ ਦੇ ਇਕਲੌਤੇ ਪੁੱਤਰ ਦੀ, ਉੱਨੀ ਸਾਲਾ ਇਕਲੌਤੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਿੰਨ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਜਾਣੇ ਅਜੇ ਵੀ ਫਰਾਰ ਦੱਸੇ ਜਾ ਰਹੇ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੇ ਵਾਸਤੇ ਛਾਪੇਮਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅੱਜ ਕੱਲ ਇੱਕ ਦੋਸਤੀ ਦਾ ਰਿਸ਼ਤਾ ਅ, ਬੜਾ ਖਾਸ ਰਿਸ਼ਤਾ ਮੰਨਿਆ ਜਾਂਦਾ ਸੀ। ਕਹਿੰਦੇ ਆ ਕਿ ਭੀੜ ਪੈਣ ਤੇ ਦੋਸਤ ਆਣ ਕੇ ਖੜ ਜਾਂਦੇ ਆ ਨਾਲ, ਪਰ ਆਹ ਦੋਸਤ ਜਿਹੜੇ ਕਿ ਇੱਕ ਬੀਅਰ ਦੇ ਪਿੱਛੇ ਲੜ ਪਏ, ਜੇ ਦੋਸਤ ਨੇ ਬੀਅਰ ਨਹੀਂ ਪਿਆਈ ਤਾਂ ਦੋਸਤ ਦਾ ਹੀ ਕਤਲ ਕਰ ਦਿੱਤੇ। ਲਾਹਨਤ ਹੈ ਅਜਿਹੀ ਯਾਰੀ ਤੇ ਜਿਹੜੀ ਇੱਕ ਬੀਅਰ ਦੇ ਪਿੱਛੇ ਖਤਮ ਹੋ ਜਾਵੇ, ਕਿ ਜੇਕਰ ਯਾਰ ਨੇ ਬੀਅਰ ਨਹੀਂ ਪਿਆਈ ਤੇ ਤੁਸੀਂ ਬੇਸਬਾਲ ਮਾਰ ਕੇ ਉਹਦਾ ਹੀ ਕਤਲ ਕਰ ਦਿੱਤਾ ਹੈ। ਲਾਹਨਤ ਤੁਹਾਡੀ ਯਾਰੀ ਤੇ। ਤੁਸੀਂ ਆਪਸ ਦੇ ਵਿੱਚ ਯਾਰ ਕਹਿੰਦੇ ਹੋ, ਯਾਰ ਕਹਾਉਂਦੇ ਹੋ, ਕੀ ਤੁਹਾਡੀ ਯਾਰੀ ਸਿਰਫ ਇੱਕ ਬੀਅਰ ਦੀ ਬੋਤਲ ਤੇ ਹੀ ਹੈ ਕਿ ਬੀਅਰ ਪਿਆਏਗਾ ਤੇ ਯਾਰੀ ਹੈ, ਨਾ ਪਿਆਈ ਤਾਂ ਉਸ ਦਾ ਕਤਲ ਕਰ ਦਿੱਤਾ? ਤਾਂ ਲੁਧਿਆਣੇ ਤੋਂ ਇਹ ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਉੱਨੀ ਸਾਲਾ ਨੌਜਵਾਨ ਦਾ ਉਸਦੇ ਹੀ ਦੋਸਤਾਂ ਨੇ ਬੇਰਹਿਮੀ ਦੇ ਨਾਲ ਸਿਰ ਦੇ ਵਿੱਚ ਬੇਸਬਾਲ ਮਾਰ ਕੇ ਕਤਲ ਕਰ ਦਿੱਤਾ ਹੈ। ਕਾਰਨ ਸਿਰਫ ਇੰਨਾ ਹੈ ਕਿ ਯਾਰ ਨੇ ਬੀਅਰ ਪਿਆਉਣ ਤੋਂ ਮਨਾ ਕਰ ਦਿੱਤਾ ਹੈ ਕਿ ਮੈਂ ਬੀਅਰ ਨਹੀਂ ਪਿਆਉਣੀ, ਤਾਂ ਪੰਜ ਦੋਸਤਾਂ ਨੇ ਅ, ਉਹਦੇ ਨਾਲ ਇਸ ਤਰੀਕੇ ਦਾ ਧੱਕਾ ਕੀਤਾ ਕਿ ਉਸ ਦਾ ਕਤਲ ਕਰ ਦਿੱਤਾ।
ਮੇਰੇ ਕੋਲ ਹੈ ਤਾਂ ਮਨਜੀਤ ਸਿੰਘ ਆ ਭਾਜੀ।
ਤੁਹਾਡਾ ਜੀ? ਅੱਛਾ, ਬੇਟੇ ਦਾ ਕੀ?
ਹਲੇ ਮੇਰੇ ਨਾ ਦੇਖੋ, ਹਲੇ ਮੇਰਾ ਨਾ ਕੁਝ ਵੀ ਦੇਖੋ, ਮੇਰਾ ਨਾ ਮੁੰਡਾ ਕੱਲਾ ਕੱਲਾ ਮੁੰਡਾ, ਹੱਥ ਜੋੜਦਾ ਤੁਹਾਡੇ।
ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀ।
ਕਿੰਨੀ ਉਮਰ ਸੀ ਬੇਟੇ ਦੀ?
ਬੇਟੇ ਦੀ ਸਾਢੇ ਉੱਨੀ, ਸਾਢੇ ਅਠਾਰਾਂ ਸਾਲ ਦੀ ਉਮਰ ਸੀ ਹਲੇ।
ਅੱਛਾ, ਕੀ ਗੱਲਬਾਤ ਹੋਈ ਸੀ ਭਾਜੀ?
ਬਸ ਰਾਤ ਨੂੰ ਕੋਈ ਖਾਣ ਪੀਣ ਗਿਆ ਜੀ ਬਸ।
ਹਾਂ,
ਹੋਰ ਮੈਂ ਸਵੇਰੇ ਕਰੂੰਗਾ ਜੀ ਤੁਹਾਨੂੰ, ਜਿੱਦਾਂ ਮਰਜ਼ੀ ਤੁਸੀਂ ਕਹੋਗੇ ਮੈਂ ਸਾਰੀ ਜਾਣਕਾਰੀ ਦੂੰ।
ਨਹੀਂ ਨਹੀਂ, ਇਹਨਾਂ ਕੁ ਦੱਸ ਸਕਦੇ ਵੀ ਇਹ ਕਿ ਵਾਕਿਆ ਹੋਇਆ ਕਿਹੜੀ ਜਗ੍ਹਾ ਸੀ ਇਹ?
ਇਹ ਹੋਇਆ ਜੀ ਆਪਣੇ ਆਹ ਲੋਕਲ ਅੱਡੇ।
ਕ- ਕਤਲ ਹੋਇਆ ਮੁੰਡੇ ਦਾ?
ਹਾਂਜੀ, ਮੁੰਡੇ ਦਾ ਕਤਲ ਹੋਇਆ ਜੀ।
ਕਿੰਨੇ ਕਿੰਨੇ ਜਣਿਆਂ ਨੇ ਹਮਲਾ ਕੀਤਾ? ਇੱਕ ਮਿੰਟ ਯਾਰ।
ਪੰਜ ਜਣੇ ਨੇ ਕੀਤਾ ਜੀ। ਦੇਖੋ ਜੀ, ਬਾਕੀ ਉਹ- ਹਾਂਜੀ, ਕਾਰਵਾਈ ਤੇ ਕਰਾਂਗੇ ਜੀ, ਜ਼ਰੂਰ ਕਰਾਂਗੇ, ਸਾਡਾ ਮੁੰਡਾ ਠੀਕ ਨਹੀਂ।
ਉਹ ਕਾਰਵਾਈ ਦੀ ਮੰਗ ਕਰਦੇ ਹੋ? Okay okay brother.
ਤੇ ਪੋਸਟਮਾਰਟਮ ਦੇ ਲਈ ਕੀ ਕਹਿਣਾ ਚਾਹੋਗੇ?
ਪੋਸਟਮਾਰਟਮ ਇਹ ਵੀ ਕਰੇ ਵੀ ਅਸੀਂ ਉਹਨਾਂ ਨੂੰ ਦੱਸਤਾ ਜੀ, ਚਲੋ।
ਉਹਨਾਂ ਨੂੰ ਰਿਕੁਐਸਟ ਕਹਿੰਦੇ ਇੱਕ ਰਿਕੁਐਸਟ ਪੈਣੀ ਪੈਣੀ ਹੈ ਤੇ ਅਸੀਂ ਇਹ ਗੱਲਬਾਤ ਉਹ ਕੁਝ ਖਾਣ ਪੀਣ ਗਏ ਸੀਗੇ ਤੇ ਉੱਥੇ ਮੁੰਡਿਆਂ ਨੇ ਉੱਤੇ ਹਮਲਾ ਕਰਤਾ।
ਹੂੰ। ਅੱਛਾ ਜੀ, ਤੇ ਉਹ ਮੁੰਡੇ ਕੌਣ ਸੀ, ਵਾਕਫ ਨੇ?
ਮੁੰਡੇ ਨਹੀਂ ਵਾਕਫ ਨਹੀਂ ਹੈ।
ਨਹੀਂ, ਬਾਕੀ ਨੇ ਜਿਹੜੇ ਬਾਹਰਲੇ ਸੀ, ਉਹਦੇ ਯਾਰ ਦੋਸਤ ਵੀ ਹੈਗੇ ਸੀ ਨਾਲ ਬੈਠੇ।
ਇਹਦੇ ਤਿੰਨ ਯਾਰ ਦੋਸਤ ਵੀ ਨਾਲ ਬੈਠੇ ਹੋਏ ਸੀਗੇ।
ਅੱਛਾ ਜੀ,
ਉਹਨਾਂ ਦਾ ਤਿੰਨਾਂ ਦਾ
ਨਾ ਬਾਜੀ ਉੱਤੇ ਸਾਰਾ ਕੁਝ ਕਾਰਵਾਈ ਤੇ ਨਹੀਂ।
ਬੰਦੇ ਹੁਣ ਫੜ ਲੈਣੇ?
ਹਾਂ, ਬੰਦੇ ਤੇ
ਬੰਦੇ ਬੰਦੇ ਫੜੇ ਹੋਏ ਨੇ।
ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀਗਾ?
ਹਾਂਜੀ,
ਤੇਜ਼ਧਾਰ ਹਥਿਆਰਾਂ ਨਾਲ?
ਬੈਸਬਾਲ ਮਾਰੇ।
ਬੇਸਬਾਲ ਤੇ ਦਾਤ ਮਾਰਿਆ ਹੋਇਆ।
ਅੱਛਾ ਜੀ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ?
ਹਾਂਜੀ ਹਾਂਜੀ
ਕਾਰਵਾਈ ਦੀ ਮੰਗ ਕਰਦੇ ਹਾਂ।
ਕਾਰ-
ਹਾਂਜੀ ਹਾਂਜੀ ਜ਼ਰੂਰ ਕਾਰਵਾਈ ਕਰਾਂਗੇ ਜੀ, ਕਾਰਵਾਈ ਕਰਾਂਗੇ ਅਸੀਂ।
ਕਾਰਨ ਹੈ ਬੀਅਰ ਦੇ ਕਾਰਨ ਹੋਈ ਹੈ ਕੁਝ ਲੜਾਈ, ਕਹਿੰਦੇ ਏਦਾਂ?
ਨਹੀਂ, ਹਜੇ ਕੁਝ ਪਤਾ ਨਹੀਂ ਚੱਲਿਆ ਜੀ, ਹਜੇ
ਠੀਕ ਹੈ।
ਨਾਲੇ ਮੁੰਡਿਆਂ ਨੂੰ ਉਹਨੇ।
ਕੁਝ ਪਤਾ ਨਹੀਂ।
ਜਿਹੜਾ ਤੇਈ ਚੌਵੀ ਦੀ ਰਾਤ ਜਿਹੜੀ ਆਪਣੀ ਰਾਤ ਜਿਹੜੀ ਆਹ ਰਾਤ ਚੱਲ ਰਹੀ ਹੈ, ਦਿਨ ਚੱਲ ਰਿਹਾ ਜਿਹੜਾ, ਤੇ ਵੀ ਇਹਦੇ ਇੱਕ ਵਜੇ ਕਰੀਬ ਇੱਕ ਕਮਲਜੀਤ ਨਾਂ ਦਾ ਮੁੰਡਾ ਹੈ, ਇਹ ਆਪਣੇ ਤਿੰਨ ਯਾਰਾਂ ਦੋਸਤਾਂ ਦੇ ਨਾਲ ਇੱਥੇ ਕੌਰ ਦੇ ਵਿੱਚ ਲੋਕਲ ਬੱਸ ਅੱਡੇ ਜਿਹੜਾ ਆਪਣਾ ਉੱਥੇ ਠੇਕੇ ਦੇ ਲਾਗੇ ਆਏ ਸੀ, ਬੀਅਰ ਬੂਰ ਪੀਣ ਆਏ ਸੀਗੇ ਜੀ। ਉੱਥੇ ਇਹਨਾਂ ਦੇ ਜਾਣਕਾਰ ਜਿਹੜੀ ਦੂਜੀ ਪਾਰਟੀ ਹੈਗੀ ਹੈ, ਉਹ ਉੱਥੇ ਖੜ੍ਹੇ ਸੀ ਅਤੇ ਇਹਨਾਂ ਦਾ ਇੱਕ ਬੀਅਰ ਲੈਣ ਪਿੱਛੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਉਹ ਤੂੰ ਤੂੰ ਮੈਂ ਮੈਂ ਇਸ ਗੱਲ ਤੋਂ ਵੱਧ ਗਈ ਕਿ ਇਹ ਮਤਲਬ ਜਿਹੜੇ ਦੂਸਰੇ ਪਾਸੇ ਨੇ ਹੈਪੀ, ਸ਼ਿਵਾ, ਅੰਕਿਤ, ਸੁਨੀਲ ਅਤੇ ਇੱਕ ਹੈਗਾ ਲੜਕਾ ਹੋਰ ਸੰਦੀਪ, ਇਹ ਵੀ ਉੱਥੇ ਕਾਰ 'ਚ ਬੈਠੇ ਸੀਗੇ। ਅਤੇ ਇਹਨਾਂ ਜਦੋਂ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਇਹ ਤੂੰ ਤੂੰ ਮੈਂ ਮੈਂ ਇਸ ਹੱਦ ਤੱਕ ਵੱਧ ਗਈ ਕਿ ਹਾਂ ਵੀ ਇਹ ਲੜਾਈ ਝਗੜੇ ਵਿੱਚ
ਨਾ ਹੀ ਉਹ ਰਹਿਣ
ਜੀ।
ਤਬਦੀਲ ਹੋ ਗਈ।
ਰਹਿਣ ਦਿਓ, ਰਹਿਣ ਦਿਓ,
ਅਤੇ ਜਿਹੜੇ
ਕਾਰਨ ਕਾਰਨ ਪਤਾ ਲੱਗਿਆ ਲੜਾਈ ਦਾ ਕੀ ਕਾਰਨ ਸੀ?
ਨਾ ਹੀ ਉਹ।
ਕਾਰਨ ਦੇਖੋ ਛੋਟਾ ਜਿਹਾ ਤੁਹਾਨੂੰ ਮੈਂ ਦੱਸ ਕੇ ਹਟਿਆ, ਕਾਰਨ ਇੱਕ ਬੀਅਰ ਦੀ ਖਰੀਦ ਪਿੱਛੇ ਗੱਲ ਹੋਈ ਹੈ ਜੀ।
ਜੀ।
ਇਹ ਆਪਸ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਵੀ ਨੇ ਅਤੇ ਜੋ ਗੱਲ ਸਾਹਮਣੇ ਆਈ ਹੈ ਕਿ ਹਾਂ ਵੀ ਜਿਹੜਾ ਕੰਮ ਮਰਨ ਵਾਲਾ ਵਿਅਕਤੀ ਹੈ ਕਮਲਜੀਤ, ਇਹ ਇਹਦੀ ਉੱਨੀ ਸਾਲ ਉਮਰ ਹੈ ਅਤੇ ਇਹਨੇ ਇੱਕ ਹੈਪੀ ਹੈਪੀ ਨਾਂ ਦੇ ਮੁੰਡੇ ਨੂੰ ਬੀਅਰ ਵਾਸਤੇ ਕਿਹਾ ਸੀਗਾ ਕਿ ਬੀਅਰ ਮੈਨੂੰ ਪਿਆ, ਅਤੇ ਉਹ ਬੀਅਰ ਪਿਆਉਣ ਪਹਿਲਾਂ ਉਹਨੇ ਹਾਂ ਕਰਤੀ, ਮੁੜ ਕੇ ਨਾ ਕਰਤੀ, ਮੁੜ ਕੇ ਇਹ ਜਾ ਕੇ ਕਾਰ 'ਚ ਬਹਿ ਗਿਆ।
ਜੀ। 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 ਜੀ।
ਜਿਹੜੇ ਬਾਕੀ ਜਿਹੜੇ ਆਰੋਪੀ ਨੇ ਉਹਨਾਂ ਦੀ ਕਾਰ 'ਚ ਬਹਿ ਗਿਆ, ਸੰਦੀਪ ਦੇ ਸੁਨੀਲ ਉਹਨਾਂ ਦੀ ਕਾਰ 'ਚ ਬਹਿ ਗਿਆ ਜਾ ਕੇ ਉੱਥੇ। ਉੱਥੇ ਇਹਨੇ ਕਮਲਜੀਤ ਨੇ ਉਹਨਾਂ ਦੇ ਕੋਲ ਗਿਆ, ਉੱਥੇ ਇਹਨਾਂ ਦੀ ਆਪਸ ਤੂੰ ਤੂੰ ਮੈਂ ਮੈਂ ਹੋਈ ਆ। ਉਹ ਤੂੰ ਤੂੰ ਮੈਂ ਮੈਂ ਫਿਰ ਲੜਾਈ 'ਚ ਤਬਦੀਲ ਹੋ ਗਈ। ਲੜਾਈ 'ਚ ਜਦੋਂ ਤਬਦੀਲ ਹੋਈ ਆ ਅਤੇ ਇਹਨਾਂ ਨੇ ਆਪਣੇ ਗੱਡੀ ਦੇ ਵਿੱਚੋਂ ਬੇਸਬਾਲ ਕੱਢ ਕੇ ਅਤੇ ਹੋਰ ਵੀ ਡੰਡੇ ਲਾਠੀਆਂ ਕੱਢ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਉਹ ਕੁੱਟਣ ਦੇ ਵਿੱਚ ਜ਼ਖਮੀ ਹੋ ਗਿਆ, ਜ਼ਖਮੀ ਹੋ ਗਿਆ ਅਤੇ ਜਿਹੜੇ ਇਹਦੇ ਨਾਲ ਸੀ ਕਮਲਜੀਤ ਨਾਲ ਇਹਦੇ ਦੋਸਤ ਸੀਗੇ, ਇਹ ਇਹਨੂੰ ਸਿਵਲ ਹਸਪੀਟਲ ਲੈ ਕੇ ਗਏ ਨੇ। ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਕਿ ਇਹਨੂੰ ਪ੍ਰਾਈਵੇਟ ਹਸਪੀਟਲ ਲੈ ਜਾਓ। ਜੋ ਪ੍ਰਾਈਵੇਟ ਹਸਪੀਟਲ ਸੀ ਸੀ ਐਮ ਸੀ ਲੈ ਕੇ ਗਏ ਨੇ, ਉੱਥੇ ਹੀ ਵਾਸ ਡਿਕਲੇਅਰਡ ਡੈਡ।
ਤੇ ਸਰ, ਕਿੰਨੇ ਬੰਦੇ ਪਕੜੇ ਜੀ ਹੁਣ?
ਅਸੀਂ ਤਿੰਨ ਜਣੇ ਫੜੇ ਇਹਦੇ ਚੋਂ, ਇੱਕ ਹੈਪੀ, ਇੱਕ ਸ਼ਿਵਾ ਅਤੇ ਅੰਕਿਤ। ਇਹ ਤਿੰਨੇ ਹੀ ਇੱਥੇ ਧੂਰੀ ਲਾਈਨਾਂ ਦੇ ਕੋਲ ਰਹਿਣ ਵਾਲੇ ਨੇ।
ਹੂੰ, ਤੇ ਸਰ, ਟੋਟਲ ਕਿੰਨੇ ਜਣੇ ਸੀਗੇ?
ਟੋਟਲ ਪੰਜ ਜਣੇ ਜੀ ਇਹ।